ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ। ਜਿਹੜਾ ਬ੍ਰਹਮ ਗਿਆਨੀ, ਉਹ ਰੱਬ ਦਾ ਰੂਪ ਹੋ ਗਿਆ। ਜਿਵੇਂ ਰੱਬ ਦੀ ਕਿਸੇ ਨਾਲ ਦਵੈਤ ਨਹੀਂ ਹੈਗੀ। ਹਵਾ ਠੰਡੀ ਚੱਲਦੀ ਹੈ, ਸਭ ਨੂੰ ਠੰਡੀ ਲੱਗਦੀ ਹੈ, ਗਰਮ ਚੱਲਦੀ ਹੈ, ਸਭ ਨੂੰ ਗਰਮ ਲੱਗਦੀ ਹੈ। ਅੱਗ ਜਿਹੜੀ ਹੈ, ਉਹ ਸਭ ਦੇ ਵਾਸਤੇ ਬਰਾਬਰ ਹੈ। ਇਸੇ ਤਰ੍ਹਾਂ ਜਿਵੇਂ ਪਰਮੇਸ਼ਰ ਸਭ ਦੇ ਲਈ ਬਰਾਬਰ ਹੈ, ਉਹਦੀਆਂ ਸਾਜੀਆਂ ਹੋਈਆਂ ਇਹ ਸਾਰੀਆਂ ਨਿਆਮਤਾਂ ਸਭ ਦੇ ਲਈ ਬਰਾਬਰ ਹੈ। ਮਿੱਠਾ ਤੇ ਸਭ ਦੇ ਲਈ ਮਿੱਠਾ, ਕੌੜਾ ਤੇ ਸਭ ਦੇ ਲਈ ਕੌੜਾ। ਇਹ ਉਹਦੀਆਂ ਦਾਤਾਂ। ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ। ਜਿਹੜਾ ਬ੍ਰਹਮ ਗਿਆਨੀ ਹੈ, ਉਹਦੇ ਮਨ ਵਿੱਚ ਵੀ ਸੱਚ ਹੁੰਦਾ ਹੈ ਤੇ ਹਿਰਦੇ ਵਿੱਚ ਵੀ ਸੱਚ ਹੁੰਦਾ ਹੈ, ਮੂੰਹ ਵਿੱਚ ਵੀ ਸੱਚ ਹੁੰਦਾ ਹੈ। ਤੇ ਦੂਜੇ ਕੌਣ ਹੈ? ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਿਨ੍ਹਾਂ ਦੇ ਮਨ 'ਚ ਹੋਰ ਹੈ, ਮੂੰਹ 'ਚ ਹੋਰ ਹੈ, ਉਹ ਕੱਚੇ ਆ। ਉਹਨਾਂ ਨੇ ਬ੍ਰਹਮ ਨੂੰ ਜਾਣਿਆ ਨਹੀਂ ਕਿ ਪਾਣੀ ਵਿੱਚ ਮਿੱਠਾ ਪਾ ਲਈਏ, ਖੰਡ ਪਾ ਲਈਏ ਤੇ ਪਾਣੀ ਆਪਣਾ ਸੁਭਾਅ ਮਿੱਠਾ ਨਹੀਂ ਕਰ ਲੈਂਦਾ। ਪਾਣੀ 'ਚ ਲੂਣ ਪਾ ਲਈਏ ਤੇ ਪਾਣੀ ਕੌੜਾ ਹੋ ਜਾਂਦਾ। ਜਿਨ੍ਹਾਂ ਸਾਧੂਆਂ ਨੇ, ਜਿਨ੍ਹਾਂ ਰੱਬ ਦੇ ਪਿਆਰੇ ਗੁਰਮੁਖਾਂ ਨੇ ਉਸ ਬ੍ਰਹਮ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ। ਪਹਿਲਾਂ ਸਾਧ ਕਿਹਾ। ਸਾਧ ਸ਼ਬਦ ਸਾਨੂੰ ਮਨੁੱਖ ਜਾਮੇ ਚੋਂ ਮਿਲਦਾ। ਭਾਵ ਮਨੁੱਖ ਸਾਧੂ ਬਣਦਾ, ਸਾਧਨਾ ਕਰਦਾ ਹੈ, ਆਪਣੇ ਆਪ ਨੂੰ ਸੁਧਾਰਦਾ, ਬਦਲਦਾ ਹੈ। ਤੇ ਬਦਲ ਬਦਲ ਕੇ ਕਿਹੋ ਜਿਹਾ ਬਣਨਾ ਮਨੁੱਖ ਨੇ ਅੱਜ? ਜਿਹੋ ਜਿਹਾ ਗੁਰੂ ਨਾਨਕ ਦਾ ਲਿਖਿਆ ਮੂਲ ਮੰਤਰ ਹੈ। ਕਹੋ ਸਤਨਾਮ ਸ੍ਰੀ। ਮੂਲ ਮੰਤਰ ਕੀ ਹੈ? ਪਰਮੇਸ਼ਰ ਦੇ ਲੱਛਣ, ਪਰਮੇਸ਼ਰ ਦਾ ਸੁਭਾਅ, ਪਰਮੇਸ਼ਰ ਦਾ ਜੋ ਵਾਤਾਵਰਨ ਹੈ। ਦਿਸਦਾ ਤਾਂ ਨਹੀਂ ਰੱਬ, ਪਰ ਹੈਗਾ। ਹੈ ਤੋ ਸਹੀ ਲਖੈ ਜੋ ਕੋਈ, ਤਬ ਉਹੀ ਉਹ ਇਹ ਨਾ ਹੋਈ। ਫਿਰ ਉਹੋ ਹੀ ਉਹ ਹੈ, ਫਿਰ ਇਹ ਨਹੀਂ ਹੋਣਾ ਜਦੋਂ ਇਹ ਉਹ ਹੋ ਗਿਆ। ਜਬ ਹਮ ਹੋਤੇ ਤਬ ਤੂੰ ਨਾਹੀ। ਜਦੋਂ ਮੇਰੇ ਵਿੱਚ ਮੈਂ ਸੀ, ਉਦੋਂ ਤੂੰ ਨਹੀਂ ਸੀਗਾ ਦਿਸਦਾ। ਹੁਣ ਤੂੰ ਦਿਸਣ ਲੱਗਿਆ ਤੇ ਮੇਰੇ ਤੇ ਦੱਸਣ ਵਾਲਾ ਮੈਂ ਨਹੀਂ ਰਿਹਾ ਵੀ ਮੈਂ ਉਹ ਮੈਂ ਖਤਮ। ਤੂੰ ਤੂੰ ਕਰਤੇ ਤੂੰ ਭਇਆ ਮੁਝ ਮੈਂ ਰਹਾ ਨਾ ਹੂੰ। ਧਿਆਨ ਦਿਓ, ਬੜੀ ਕਮਾਲ ਦੀ ਪਾਠ ਹੈ ਸੁਖਮਨੀ ਸਾਹਿਬ ਦਾ।
ਪਹਿਲੀ ਅਸ਼ਟਪਦੀ ਤੋਂ ਚੱਕ ਕੇ, ਪਹਿਲੇ ਸ਼ਲੋਕ ਤੋਂ ਚੱਕ ਕੇ ਚੌਵੀਵੇਂ ਤੱਕ ਪਹੁੰਚਦਿਆਂ ਪਹੁੰਚਦਿਆਂ ਤੁਹਾਨੂੰ ਰੱਬ ਬਣਾ ਦੇਣਾ ਇਹਨੇ, ਜੇ ਕਿਤੇ ਸਮਝ ਲਿਆ। ਗੁਰੂ ਕਿਰਪਾ ਸਦਕਾ ਅਸੀਂ ਰਿਪੀਟ ਬਹੁਤ ਕਰਦੇ ਹਾਂ ਸੁਖਮਨੀ ਸਾਹਿਬ ਦੇ ਪਾਠ ਨੂੰ, ਬੜਾ ਚੱਲਣ ਹੈ, ਚੰਗੀ ਗੱਲ ਹੈ, ਗੁਰੂ ਸਾਹਿਬ ਦੇ ਹੁਕਮ ਹੈ। ਇੱਕ ਪਾਠ ਕਰੋਗੇ ਚੌਵੀ ਘੰਟਿਆਂ ਦੇ ਸਵਾਲ ਸਫਲ ਹੋ ਜਾਣਗੇ, ਪਰ ਬਦਲੋ ਵੀ ਤਾਂ ਸਹੀ, ਇਹਨੂੰ ਸਮਝ ਤਾਂ ਲਓ। ਰਿਪੀਟ ਕਰਨ ਦਾ ਮਤਲਬ ਹੈ ਕਿ ਚੀਜ਼ ਨੂੰ ਬਾਰ-ਬਾਰ ਪੜ੍ਹਨਾ, ਉਹਨੂੰ ਚੇਤੇ 'ਚ ਲੈ ਕੇ ਜਾਣਾ। ਜੇ ਚੇਤੇ ਚਲੀ ਗਈ ਸੁਖਮਨੀ, ਫਿਰ ਵਾਕਿਆ ਹੀ ਤੁਹਾਡੀ ਬਦਲ ਕੇ ਰੱਬ ਬਣ ਜਾਓਗੇ। ਤੁਸੀਂ ਵੀ ਬ੍ਰਹਮ ਹੋ, ਰੱਬ ਵੀ ਬ੍ਰਹਮ ਹੈ। ਰੱਬ ਪਾਰ ਬ੍ਰਹਮ ਹੈ, ਗੁਰੂ ਨਾਨਕ ਗੁਰ ਬ੍ਰਹਮ ਹੈ ਤੇ ਆਪਾਂ ਸਾਰੇ ਬ੍ਰਹਮ ਹਾਂ। ਬਸ ਉਹ ਫਰਕ ਹੀ ਕੱਢਣਾ ਹੈ ਗੁਰੂ ਨਾਨਕ ਦੀ ਬਾਣੀ ਨੇ, ਸੁਖਮਨੀ ਸਾਹਿਬ ਨੇ ਸਾਡੇ ਚੋਂ। ਮਨ ਸਾਚਾ ਮੁਖ ਸਾਚਾ ਸੋਏ। ਫਿਰ ਮੈਨੂੰ ਪਿਛਲਾ ਇੱਕ ਪੌੜੀ ਚੱਕਣੀ ਪੈ ਰਹੀ ਆ ਸਾਧ ਵਾਲੀ ਅਸ਼ਟਪਦੀ ਦੀ ਅੱਠਵੀਂ ਪਦਾ ਜਿਹੜਾ ਕੁਝ ਕੀ ਕਹਿ ਰਹੇ ਨਾ, ਸਾਧ ਕੀ ਮਹਿਮਾ ਵੇਦ ਨਾ ਜਾਣੇ। ਉਹ ਸਾਧ ਜਿਹੜਾ ਰੱਬ ਨਾਲ ਇੱਕਮਿਕ ਹੋ ਗਿਆ, ਉਹਦੀ ਗੱਲ ਆ ਇੱਥੇ। ਵੇਦ ਭਾਵ ਗ੍ਰੰਥ। ਹੁਣ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਆ, ਇਹਦੇ ਵਿੱਚ ਜਿੰਨੀ ਗੁਰੂ ਸਾਹਿਬ ਨੇ ਲਿਖ ਦਿੱਤੀ ਆ ਓਨੀ ਕੁ ਤਾਂ ਆਪਾਂ ਨੂੰ ਸਮਝ ਆ ਗਈ, ਪਰ ਗੁਰੂਆਂ ਵਿੱਚ ਹਜੇ ਹੋਰ ਪਤਾ ਨਹੀਂ ਕਿੰਨਾ ਗਿਆਨ ਪਿਆ ਹੋਵੇ। ਆਪਾਂ ਨੂੰ ਤਾਂ ਇੰਨੀ ਬਹੁਤ ਆ, ਇੰਨੀ ਤਾਂ ਬਹੁਤ ਜ਼ਿਆਦਾ ਆ, ਇੱਕ ਸ਼ਬਦ ਵੀ ਹਿਰਦੇ ਵਿੱਚ ਵਾਜੇ। ਕਿਣਕਾ ਏਕ ਜੇ ਜੀਵ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੇ। ਪਰ ਸਾਧੂਆਂ, ਬ੍ਰਹਮ ਗਿਆਨੀਆਂ, ਗੁਰਮੁਖਾਂ ਦੇ ਅੰਦਰ ਕਿੰਨਾ ਗਿਆਨ ਭਰਿਆ ਪਿਆ ਹੈ, ਉਹ ਸਾਰਾ ਵੇਦਾਂ ਗ੍ਰੰਥਾਂ 'ਚ ਨਹੀਂ ਲਿਖਿਆ ਹੋਇਆ। ਕਹੋ ਸਤਨਾਮ ਸ੍ਰੀ। ਇਸ ਕਰਕੇ ਗੁਰਮੁਖਾਂ ਦੀ, ਸਾਧੂਆਂ ਦੀ, ਬ੍ਰਹਮ ਗਿਆਨੀਆਂ ਦੀ ਮਹਿਮਾ ਨੂੰ ਗ੍ਰੰਥ ਕਹਿ ਨਹੀਂ ਸਕਦੇ, ਜਾਂ ਗ੍ਰੰਥ ਨੂੰ ਪੜ੍ਹਨ ਵਾਲਾ ਓਨਾ ਹੀ ਕਹਿ ਸਕਦਾ ਜਿੰਨਾ ਕੁ ਲਿਖਿਆ ਹੈ। ਤੇ ਵੱਧ ਤਾਂ ਕਹੂਗਾ ਜੇ ਉਸ ਰਸਤੇ ਤੇ ਚੱਲੂਗਾ। ਜੇ ਚੱਲ ਪਿਆ ਉਹਨਾਂ ਦੱਸੇ ਰਸਤੇ ਤੇ, ਫਿਰ ਉਹਦੇ ਅੰਦਰੋਂ ਵੀ ਉਹ ਗਿਆਨ ਪ੍ਰਗਟ ਹੋ ਸਕਦਾ ਜਿਹੜਾ ਉਹਨਾਂ ਨੇ ਬਾਣੀ ਵਿੱਚ ਲਿਖਿਆ। ਅੱਠਵਾਂ ਪਦਾ ਹੋਰ ਵਿਚਾਰ ਲਈਏ ਮਾੜਾ ਜਿਹਾ। ਸਾਧ ਕੀ ਮਹਿਮਾ ਵੇਦ ਨ ਜਾਣੈ, ਜੇਤਾ ਸੁਣੈ ਤੇਤਾ ਬਖਿਆਨੈ। ਸਾਧ ਕੀ ਉਪਮਾ ਤੇਹੋ ਗੁਣ ਤੇ ਦੂਰ। ਜਿਹੜੇ ਉਹ ਸਾਧ, ਉਹ ਗੁਰਮੁਖ, ਉਹ ਰੱਬ ਦੇ ਪਿਆਰੇ, ਜਿਨ੍ਹਾਂ ਨੂੰ ਅਗਲੀ ਅਸ਼ਟਪਦੀ ਵਿੱਚ ਬ੍ਰਹਮ ਗਿਆਨੀ ਕਹਿ ਦਿੱਤਾ ਹੈ, ਉਹਨਾਂ ਦੀ ਵਡਿਆਈ ਹੈ ਰਜੋ ਤਮੋ ਸਤੋ ਤੋਂ ਪਰੇ ਹੈ, ਇਹਨਾਂ ਤਿੰਨ ਗੁਣਾਂ 'ਚ ਨਹੀਂ ਆਉਂਦੀ, ਉਹ ਮਾਇਆ ਤੋਂ ਪਰੇ ਉੱਠ ਚੁੱਕੇ ਆ।
ਬ੍ਰਹਮ ਗਿਆਨੀ ਆਪਣਾ ਸਾਧ ਕੀ ਸ਼ੋਭਾ ਸਦਾ ਬੇਅੰਤ। ਸਾਧ ਕੀ ਮਹਿਮਾ ਵੇਦ ਨ ਜਾਣੈ, ਜੇਤਾ ਸੁਣੈ ਤੇਤਾ ਬਖਿਆਨੈ। ਸਾਧ ਕੀ ਉਪਮਾ ਤੇ ਉਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਉਹ ਜਿਹੜੇ ਰੱਬ ਦੇ ਰੂਪ ਹੋ ਚੁੱਕੇ ਆ, ਉਹਨਾਂ ਦੀ ਉਪਮਾ ਤਾਂ ਸਾਰੀ ਆ ਬਨਸਪਤੀ ਵਿੱਚ ਫੈਲੀ ਹੋਈ ਆ, ਰੱਬ ਦੀ ਨਹੀਂ ਫੈਲੀ ਹੋਈ। ਵਣ ਤ੍ਰਿਣ ਤ੍ਰੈ ਭਵਨ ਨੇਤ ਨੇਤ ਵਣ ਤ੍ਰਿਣ ਕਹਿ, ਨਿਤ ਨਵਾਂ ਨਿਤ ਨਵਾਂ ਕਹਿੰਦੀ ਆ। ਸਾਰੀ ਬਨਸਪਤੀ ਪਰਮੇਸ਼ਰ ਦੀ ਸਿਫਤ ਕਰ ਰਹੀ ਆ। ਜਿਹੜੀ ਉਸ ਪਰਮੇਸ਼ਰ ਵਰਗੇ ਹੋ ਗਏ ਸਾਧ ਗੁਰਮੁਖ ਬ੍ਰਹਮ ਗਿਆਨੀ, ਉਹਨਾਂ ਦੀ ਵੀ ਸਿਫਤ ਉਹਦੇ ਵਰਗੀ ਹੋਈ ਆ। ਕਹੋ ਸਤਨਾਮ ਸ੍ਰੀ, ਕੋਈ ਫਰਕ ਨਹੀਂ ਰਹਿ ਗਿਆ। ਸਾਧ ਕੀ ਉਪਮਾ ਰਹੀ ਭਰਪੂਰ, ਐਸੇ ਗੁਰਮੁਖਾਂ ਦੀ ਮਹਿਮਾ ਤਾਂ ਸਾਰੀ ਬਨਸਪਤੀ ਕਰ ਰਹੀ ਹੈ, ਫੈਲੀ ਹੋਈ ਆ ਸਾਰੇ। ਸਾਧ ਕੀ ਸ਼ੋਭਾ ਕਾ ਨਾਹੀ ਅੰਤ, ਆਪਾਂ ਕਿਵੇਂ ਉਹਦਿਆਂ ਦੀ ਪੂਰੀ ਸ਼ੋਭਾ ਕਰੀਏ? ਭਾਵ ਜਿੰਨੇ ਕੁ ਲਿਖੀ ਗਈ ਬਹੁਤ ਆ। ਤਬ ਸਰਬ ਨਾਮ ਕਥੈ ਕਵਨ, ਮੈਂ ਤੇਰੇ ਸਾਰੇ ਨਾਮ ਕਿਵੇਂ ਲਵਾਂ? ਕਰਮ ਨਾਮ ਵਰਨਤ ਸਮਤ, ਕਿਰਪਾ ਕਰ ਮੈਂ ਤੇਰੇ ਕੰਮਾਂ ਵਾਲੇ ਨਾਮਾਂ ਨੂੰ ਲੈ ਕੇ ਕਹਿੰਦਾ ਹਾਂ। ਕਹੋ ਸਤਨਾਮ ਸ੍ਰੀ। ਕੁਝ ਕੰਮ ਕੀਤੇ ਆ ਜਿਨ੍ਹਾਂ ਨਾਮਾਂ ਦੇ, ਜਿਨ੍ਹਾਂ ਨਾਮਾਂ ਕਰਕੇ, ਜਿਨ੍ਹਾਂ ਕੰਮਾਂ ਕਰਕੇ ਤੇਰੇ ਨਾਮ ਪਏ ਆ, ਮੈਂ ਉਹ ਨਾਂ ਲੈ ਕੇ ਤੇਰੀ ਸਿਫਤ ਕਰਦਾ। ਸਾਰੇ ਤਾਂ ਮੈਂ ਕਹਿ ਨਹੀਂ ਸਕਦਾ। ਦਸਵੇਂ ਪਾਤਸ਼ਾਹ ਜੀ ਨੇ ਵੀ ਕਹਿ ਦਿੱਤਾ ਜਾਪ ਸਾਹਿਬ ਦੀ ਸ਼ੁਰੂਆਤ। ਵਾਹਿਗੁਰੂ। ਸਾਧ ਕੀ ਸ਼ੋਭਾ ਸਦਾ ਬੇਅੰਤ, ਸਾਧ ਕੀ ਸ਼ੋਭਾ ਊਚ ਤੇ ਉੱਚੀ, ਕਿੰਨੀ ਕਰੋਗੇ? ਮਸਕੀਨ ਜੀ ਕਹਿੰਦੇ ਮੈਂ ਜਪਜੀ ਸਾਹਿਬ ਜੀ ਦੀ ਕਥਾ ਲਿਖਣ ਬਹਿ ਗਿਆ, ਸਤਾਰਾਂ ਪੌੜੀਆਂ ਲਿਖੀਆਂ, ਪੋਥੀ ਰੱਖਤੀ। ਕਈ ਮਹੀਨੇ ਦਾ ਸਾਲ ਟੱਪ ਗਏ, ਇੱਕ ਦਿਨ ਪੋਥੀ ਹੱਥ 'ਚ ਆ ਗਈ ਵੀ ਯਾਰ ਜਦ ਕਥਾ ਤਾਂ ਪੂਰੀ ਕਰ ਦਈਏ। ਉਹ ਜਦੋਂ ਦੁਬਾਰੇ ਮੈਂ ਪੜ੍ਹੀ ਪਿਛਲੀਆਂ ਸਤਾਰਾਂ ਪੌੜੀਆਂ ਦੀ ਕਥਾ, ਮੈਂ ਸੋਚਿਆ ਵੀ ਜੇ ਤਾਂ ਮੈਂ ਘੱਟ ਲਿਖ ਬੈਠਾ, ਇਹ ਤਾਂ ਹੋਰ ਜ਼ਿਆਦਾ ਸੀ। ਕਿਉਂਕਿ ਜਿਵੇਂ ਜਿਵੇਂ ਅਸੀਂ ਗੁਰਬਾਣੀ ਵਿੱਚ ਡੁੱਬਦੇ ਜਾਵਾਂਗੇ, ਤੁਹਾਨੂੰ ਨਿਤ ਨਵੇਂ ਹੀਰੇ ਲੱਭਣਗੇ ਗੁਰਬਾਣੀ ਚੋਂ। ਉਹ ਸਤਨਾਮ ਸੀ। ਫਿਰ ਤੁਸੀਂ ਕਹੋਗੇ ਆਹ ਤਾਂ ਜਦ ਮੈਂ ਕਹਿ ਹੀ ਨਾ ਸਕਿਆ ਤਾਂ ਰਹਿ ਗਿਆ। ਸਾਧ ਕੀ ਸ਼ੋਭਾ ਕਾ ਨਾਹੀ ਕੀ ਅੰਤ ਨਹੀਂ ਹੈ। ਇਹ ਉਹਨਾਂ ਦੀ ਸ਼ੋਭਾ ਹੀ ਆ। ਉਦੋਂ ਤਪਾ ਕਹਿੰਦੇ ਸੀ ਬਾਬੇ ਨਾਨਕ ਨੂੰ, ਅੱਜ ਸਾਨੂੰ ਪਤਾ ਲੱਗਿਆ ਕਿ ਉਹ ਰੱਬ ਸੀਗਾ। ਕਹੋ ਸਤਨਾਮ ਸੀ। ਸਾਧ ਸਾਧ ਕੀ ਸੋਭਾ ਸਦਾ ਬੇਅੰਤ, ਅੰਤ ਨਹੀਂ ਪਾਇਆ ਜਾਣਾ। ਕੱਲ ਨੂੰ ਕੋਈ ਹੋਰ ਨਵਾਂ ਰੱਬ ਦੇ ਨਾਲ ਮਿਲਿਆ ਨਿਕਲੂਗਾ, ਉਹ ਕੋਈ ਹੋਰ ਗੱਲ ਵੀ ਦੱਸ ਸਕਦਾ ਉਦੋਂ ਅੱਗੇ ਦੀ, ਕਿਉਂਕਿ ਮੁੱਕਦੀ ਨਹੀਂ ਇਹ। ਸਾਧ ਕੀ ਸੋਭਾ ਊਚ ਤੇ ਉੱਚੀ, ਆਕਾਸ਼ ਵੱਲ ਨੂੰ ਉੱਚੀ ਤੇ ਮੂਚ ਤੇ ਮੂਚੀ ਸਾਈਡਾਂ ਨੂੰ ਫੈਲੀ ਹੋਈ। ਸਾਰੇ ਪਾਸੇ ਪਰਮੇਸ਼ਰ ਦੇ ਪਿਆਰਿਆਂ ਦੀ ਸਿਫਤ ਫੈਲੀ ਹੋਈ ਹੈ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ, ਵੱਡੀ ਤੋਂ ਵੱਡੀ ਤੇ ਉੱਚੀ ਤੋਂ ਉੱਚੀ। ਤਾਂ ਮਤਲਬ ਖਲਾ ਦੇ ਵਿੱਚ ਕੋਈ ਥਾਂ ਖਾਲੀ ਨਹੀਂ ਛੱਡਿਆ। ਜਿਵੇਂ ਅਸਮਾਨ ਕੈ ਸਮਸਤ ਬੀਚ ਇੱਕ ਜੋਤ ਹੈ, ਨਾ ਬਾਧ ਹੈ ਨਾ ਘਾਟ ਹੈ, ਨਾ ਘਾਟ ਬਾਧ ਹੋਤ ਹੈ। ਧਿਆਨ ਦੇ, ਸਾਧ ਕੀ ਸੋਭਾ ਸਾਧ ਬਣ ਆਈ, ਉਹਨਾਂ ਦੀ ਸੋਭਾ ਬਸ ਉਹੀ ਕਰ ਸਕਦੇ ਆ ਜਿਹੜੇ ਉਹਨਾਂ ਵਰਗੇ ਹੋਵੇ। ਕਹੋ ਸਤਨਾਮ ਸ੍ਰੀ। ਕਿਉਂਕਿ ਜੈਸੀ ਸੰਗਤ ਵੈਸੀ ਰੰਗਤ ਬਈ। ਕਿਸੇ ਦੀ ਗੱਲ ਕਰਨ ਵਾਸਤੇ ਉਹਦੇ ਵਿੱਚ ਵੜਨਾ ਪੈਣਾ ਹੈ, ਉਹਨਾਂ ਨੂੰ ਖੋਜਣਾ ਪੈਣਾ ਹੈ, ਫਿਰ ਕਿਹਾ ਜਾਣਾ ਹੈ। ਇਸ ਕਰਕੇ ਸਾਧ ਕੀ ਸੋਭਾ ਮੂਚ ਤੇ ਮੂਚੀ, ਖਾਲਸੇ ਦੀ ਸੋਭਾ ਵੀ ਗੁਰੂ ਸਾਹਿਬ ਨੇ ਉੱਥੇ ਕਰਤੀ ਹੈ। ਇਹ ਸ਼ਬਦ ਹੈ ਜਿਹੜੇ, ਇਹ ਇੱਕੋ ਹਸਤੀ ਦੇ ਹੀ ਨਾਮ ਹੈ। ਬ੍ਰਹਮ ਗਿਆਨੀ, ਸਾਧ, ਸੰਤ, ਖਾਲਸਾ, ਗੁਰਮੁਖ, ਰੱਬ ਨਾਲ ਮਿਲਿਆ ਹੋਇਆ ਦੇ ਨਾਮ ਹੈ ਇਹ। ਕਹੋ ਸਤਨਾਮ ਸ੍ਰੀ। ਖਾਲਸਾ ਮੇਰੋ ਰੂਪ ਹੈ ਖਾਸ। ਲਓ ਜੀ, ਇੱਥੇ ਵੀ ਘਾਟ ਨਹੀਂ ਛੱਡੀ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪ੍ਰਾਨ ਕੋ ਪ੍ਰਾਨ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹੋ ਸਦ ਸਦ ਸੰਗਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਕੋਈ ਕਸਰ ਨਹੀਂ ਛੱਡੂਗਾ ਜੇ ਮੇਰੇ ਨਾਲ ਜੁੜਿਆ ਰਹੂ ਤਾਂ। ਕਹੋ ਸਤਨਾਮ ਸ੍ਰੀ। ਤੋ ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ, ਸਾਧ ਕੀ ਸੋਭਾ ਸਾਧ ਬਣ ਆਈ। ਦੂਜਾ ਕੌਣ ਕਹੇਗਾ ਉਹਦੀ ਸ਼ੋਭਾ ਨੂੰ? ਜਿਹੜਾ ਉਹਦੇ ਵਰਗਾ ਹੋ ਗਿਆ ਉਹ ਹੀ ਕਹਿ ਸਕਦਾ। ਨਾਨਕ ਸਾਧ ਪ੍ਰਭ, ਕਮਾਲ ਕਰਤੀ ਨਾ, ਉਹਦਾ ਰੂਪ ਹੀ ਹੋ ਗਿਆ। ਨਾਨਕ ਸਾਧ ਪ੍ਰਭ ਭੇਦ ਨ ਪਾਈ। ਸ਼ਲੋਕ ਅੱਠਵੀਂ ਅਸ਼ਟਪਦੀ ਆਰੰਭ ਕਰਦੇ ਆ। ਮਨ ਸਾਚਾ ਮੁਖ ਸਾਚਾ ਸੋਏ। ਉਹ ਸਾਧ ਜਿਹੜੇ ਹਨ, ਉਹਨਾਂ ਦੇ ਮਨ ਵਿੱਚ ਤੇ ਮੂੰਹ ਵਿੱਚ ਇੱਕੋ ਜਿਹੀ ਗੱਲ ਹੀ ਹੁੰਦੀ ਆ, ਉਹ ਦ્વੈਤ ਵਿੱਚ ਨਹੀਂ ਹੁੰਦੇ, ਉਹ ਏਕ ਵਿੱਚ ਹੁੰਦੇ। ਉਹਨਾਂ ਅੰਦਰ ਦ્વੈਤ ਨਹੀਂ ਹੁੰਦੀ।
ਅਵਰ ਨ ਪੇਖੈ ਏਕਸ ਬਿਨ ਕੋਏ, ਉਹਨਾਂ ਨੂੰ ਹੋਰ ਦਿਸਦਾ ਹੀ ਨਹੀਂ, ਉਹ ਸਭ ਦੇ ਵਿੱਚ ਇੱਕ ਨੂੰ ਵੇਖਦੇ ਆ। ਉਦਾਹਰਨ ਭਾਈ ਕਨ੍ਹਈਆ ਜੀ ਦੀ ਯਾਦ ਕਰ ਲਓ, ਕਹੋ ਸਤਨਾਮ ਸ੍ਰੀ। ਕਿਉਂਕਿ ਤੁਹਾਨੂੰ ਇਹ ਸਾਖੀ ਕਈ ਵਾਰੀ ਸੁਣਾਤੀ, ਮੈਂ ਤੁਹਾਡਾ ਧਿਆਨ ਨਹੀਂ ਦਵਾਤਾ, ਬਸ ਤੁਹਾਡੇ ਦਿਮਾਗ ਘੁੰਮ ਗਈ ਗੱਲ ਹੈ ਨਾ। ਹੁਣ ਜਿਹੜੇ ਮਨਮੁਖ ਹੈ, ਵੈਸੇ ਤਾਂ ਗੁਰੂ ਕੇ ਸਿੰਘ ਹੀ ਹੈ, ਪਰ ਉਹਨਾਂ ਦੀ ਮੱਤ ਉੱਥੇ ਨਹੀਂ ਪਹੁੰਚੀ ਜਿੱਥੇ ਭਾਈ ਕਨ੍ਹਈਆ ਪਹੁੰਚੀ ਹੈ। ਸਾਰੀ ਇਸ ਸ਼ੋਭਾ ਸਾਧ ਬਣਿਆ, ਉਹਨਾਂ ਨੇ ਸ਼ਿਕਾਇਤ ਲਾਤੀ, ਗੁਰੂ ਸਾਹਿਬ ਨੇ ਸੁਣ ਲਈ। ਭਾਈ ਕਨ੍ਹਈਆ ਜੀ ਨੂੰ ਸੱਦ ਲਿਆ ਵੀ ਆ ਜਾ ਮਿੱਤਰਾ। ਹਾਂ ਮਹਾਰਾਜ, ਤੇਰੀ ਪਾਣੀ ਪਿਆਉਣ ਡਿਊਟੀ ਲਾਈ ਆ। ਹਾਂ ਮਹਾਰਾਜ ਪਿਆਉਣਾ। ਤੇ ਮੈਂ ਸੁਣਿਆ ਦੁਸ਼ਮਣ ਨੂੰ ਪਾਣੀ ਪਿਆਈ ਜਾਂਦਾ। ਨਾ ਮਹਾਰਾਜ, ਮੈਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਆਉਣਾ। ਹੋਰ ਕਿਹਨੂੰ ਪਿਆਉਣਾ? ਮੈਂ ਤਾਂ ਜੀ ਸੋਨੂੰ ਹੀ ਪਿਆਈ ਜਾਂਦਾ। ਕਹੋ ਸਤਨਾਮ। ਉਹਨਾਂ ਦੀ ਜਿਹੜੀ ਦ੍ਰਿਸ਼ਟੀ ਹੈ, ਜਿਹਨੂੰ ਦਿਵ ਦ੍ਰਿਸ਼ਟੀ ਕਹਿੰਦੇ ਆ, ਅੱਖ ਦੀ ਸਕੈਨਿੰਗ ਹੈ ਜਿਹੜੀ, ਉਹ ਨਾ ਕੱਪੜਾ ਵੇਖਦੀ ਹੈ ਨਾ ਮਾਸ ਵੇਖਦੀ ਹੈ, ਉਹ ਅੰਦਰ ਬੈਠੀ ਆਤਮਾ ਨੂੰ ਵੇਖਦੀ ਹੈ। ਆਤਮਾ ਸਭ ਦੀ ਇੱਕ ਹੈ। ਕਹੋ ਸਤਨਾਮ ਸ੍ਰੀ। ਮੁਸਲਮਾਨਾਂ ਦੇ ਹਰੇ ਕੱਪੜੇ ਪਾਏ ਆ ਉਹਨਾਂ ਦੀ ਫੌਜ ਦੇ, ਆਪਣੀ ਫੌਜ ਦੇ ਨੀਲੇ ਪਾਏ ਆ, ਪਰ ਭਾਈ ਕਨ੍ਹਈਆ ਰੰਗ ਵੇਖ ਕੇ ਪਾਣੀ ਨਹੀਂ ਪਿਆਉਂਦਾ। ਕਹੋ ਸਤਨਾਮ ਸ੍ਰੀ। ਔਰ ਗੁਰੂ ਸਾਹਿਬ ਜੀ ਕਹਿੰਦੇ ਤੂੰ ਪਾਣੀ ਦੁਸ਼ਮਣ ਨੂੰ ਪਿਆਈ ਜਾਣਾ। ਕਾ ਨਾ ਜੀ, ਦੁਸ਼ਮਣ ਉੱਥੇ ਤਾਂ ਦੁਸ਼ਮਣ ਕੋਈ ਹੈ ਹੀ ਨਹੀਂ, ਮੈਂ ਤਾਂ ਸੋਨੂੰ ਹੀ ਪਾਣੀ ਪਿਆਈ ਜਾਣਾ। ਹੁਣ ਇਸ ਗੱਲ ਨੂੰ ਉਹ ਲੋਕ ਸ਼ਿਕਾਇਤਾਂ ਲਾਉਣ ਵਾਲੇ ਨਹੀਂ ਸਮਝ ਸਕੇ। ਤੇ ਗੁਰੂ ਤਾਂ ਸਾਡਾ ਫਿਰ ਉਸਤਾਦ ਹੈ, ਮਾਸਟਰ ਹੈ, ਪੜ੍ਹਾਈ ਕਰਾ ਰਹੀ ਹੈ ਅਧਿਆਤਮਕ ਦੀ। ਉਹ ਤਾਂ ਜਾਣਦਾ ਕਿ ਮੇਰਾ ਕਿਹੜਾ ਵਿਦਿਆਰਥੀ ਕਿੱਥੇ ਪਹੁੰਚਿਆ। ਕਹੋ ਸਤਨਾਮ ਸ੍ਰੀ। ਉਹ ਤਾਂ ਜਾਣਦਾ ਨਾ। ਤੋ ਮਾਸਟਰ ਕਮਲਾ ਨਹੀਂ ਹੁੰਦਾ ਵੀ ਸ਼ਿਕਾਇਤੀ ਜਵਾਕਾਂ ਦੇ ਮਗਰ ਲਾ ਕੇ ਦੂਜੇ ਜਵਾਕ ਨੂੰ ਕੁੱਟ ਦੇ। ਕਹੋ ਸਤਨਾਮ ਸ੍ਰੀ। ਪਰ ਸਾਡਾ ਤਾਂ ਮਾਸਟਰ ਸਰਬ ਕਲਾ ਸਮਰੱਥ ਪਰਮੇਸ਼ਰ ਦਾ ਰੂਪ ਹੀ ਆ। ਜਦੋਂ ਭਾਈ ਕਨ੍ਹਈਏ ਦੀ ਗੱਲ ਸੁਣੀ, ਸ਼ਿਕਾਇਤੀਆਂ ਦੀ ਗੱਲ ਪਰੇ ਕਰਤੀ, ਜਿਹੜੇ ਨਿੱਤ ਸ਼ਿਕਾਇਤਾਂ ਲਾਉਂਦੇ ਆ ਕਦੇ ਕਿਸੇ ਦੀ ਕਦੇ ਕਿਸੇ ਦੀ, ਉਹਨਾਂ ਦੀ ਗੱਲ ਗੁਰੂ ਕਦੇ ਵੀ ਨਹੀਂ ਸੁਣਦਾ। ਗੁਰੂ ਆਪਦੀ ਮਰਜ਼ੀ ਕਰਦਾ। ਜੇ ਗੁਰੂ ਪਰਮੇਸ਼ਰ ਸਲਾਹ ਲੈ ਕੇ ਕਰੇ ਨਾ ਤਾਂ ਕੁਝ ਕਰ ਹੀ ਨਹੀਂ ਸਕਦਾ, ਉਹ ਕਿਸੇ ਦੀ ਸਲਾਹ ਨਹੀਂ ਲੈਂਦਾ। ਤਾਂ ਕਹਿੰਦੇ ਅੱਛਾ, ਤੂੰ ਮੈਨੂੰ ਪਾਣੀ ਪਿਆਉਣ ਨਾਲੇ ਹੱਸ ਪਏ। ਮਈਆ ਤਾਂ ਗਾਂਹ ਟੱਪ ਗਿਆ, ਹੁਣ ਇਹ ਥੱਲੇ ਫਿਰਦੇ ਆ, ਇਹਨਾਂ ਨੂੰ ਕੀ ਪਛਾਣ ਹੈ ਇਹਦੀ? ਕਹੋ ਸਤਨਾਮ। ਇਹ ਤਾਂ ਗਾਂਹ ਟੱਪ ਚੁੱਕੇ, ਕਿਉਂਕਿ ਅਧਿਆਤਮ ਦੀਆਂ ਚਾਰ ਕਲਾਸਾਂ ਹੈ ਤੇ ਭਾਈ ਕਨ੍ਹਈਆ ਚੌਥੀ ਕਲਾਸ 'ਚ ਪਹੁੰਚ ਗਿਆ। ਹੁਣ ਇਹਨੂੰ ਫੇਲ ਕਰਨਾ ਚੰਗਾ ਥੋੜਾ ਹੀ ਆ ਵੀ ਨਹੀਂ ਤੂੰ ਹਰੇ ਕੱਪੜਿਆਂ ਨੂੰ ਪਾਣੀ ਨਹੀਂ ਪਿਆਉਣਾ ਮੁਸਲਮਾਨਾਂ ਦੀ ਫੌਜ ਨੂੰ। ਮੈਂ ਇਹਨੂੰ ਪਾਸ ਕਰਾਂ, ਮੈਨੂੰ ਖੁਸ਼ੀ ਹੋਈ, ਬਲਕਿ ਗਿਫਟ ਵੀ ਦੇਵਾਂ। ਕਹਿੰਦੇ ਫਸਟ ਏਡ ਉੱਥੋਂ ਚੱਲੀ ਆ ਭਾਈ ਕਨ੍ਹਈਆ ਜੀ ਤੋਂ। ਦਸਵੇਂ ਪ੍ਰੀਤਮ ਕਹਿੰਦੇ ਆਹ ਫੜ ਮਲਮ ਤੇ ਪੱਟੀ, ਚੰਗਾ ਮੇਰੇ ਪੱਟੀਆਂ ਵੀ ਬੰਨ੍ਹ ਦਿਆ ਕਰ। ਕਹੋ ਸਤਨਾਮ। ਹੁਣ ਗੁਰੂ ਤਾਂ ਨਹੀਂ ਜ਼ਖਮੀ ਹੋ ਰਿਹਾ ਫੌਜ 'ਚ, ਉੱਥੇ ਜ਼ਖਮੀ ਤਾਂ ਫੌਜਾਂ ਹੀ ਹੋ ਰਹੀਆਂ ਨਾ, ਕਿਤੇ ਮੁਸਲਮਾਨਾਂ ਦੇ ਸਿਪਾਹੀ, ਕਿਤੇ ਆਪਣੇ ਸਿਪਾਹੀ। ਤੇ ਮੇਰੇ ਪੱਟੀ ਬੰਨ੍ਹਣ ਨੂੰ ਕਿਹਾ ਬਾਦਸ਼ਾਹ ਨੇ ਵੀ, ਨਾ ਕਿਹਾ ਕਿ ਸਿੱਖਾਂ ਦੇ ਪੱਟੀ ਬੰਨ੍ਹ ਦਿਆ ਕਰ। ਧੰਨ ਗੁਰੂ ਨਾਨਕ। ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਜਿਨ੍ਹਾਂ ਨੂੰ ਬ੍ਰਹਮ ਦਾ ਗਿਆਨ ਹੋ ਗਿਆ। ਬ੍ਰਹਮ ਗਿਆਨੀ ਇੱਕ ਪਦਵੀ ਹੈ, ਇੱਕ ਅਵਸਥਾ ਹੈ। ਆ ਬਾਹਰ ਪੜ੍ਹਾਈ ਦੀਆਂ ਪਦਵੀਆਂ ਵੀ ਹੈ, ਸਕੂਲਾਂ ਵਿੱਚੋਂ ਉਹਨਾਂ ਨੂੰ ਡਿਗਰੀਆਂ ਮਿਲਦੀਆਂ, ਪਰ ਇਹ ਬ੍ਰਹਮ ਗਿਆਨੀ ਡਿਗਰੀ ਤਾਂ ਗੁਰੂ ਹੀ ਦੇਵੇਗਾ। ਇੱਕ ਸ਼ਹਿਰ ਦੇ ਵਿੱਚ ਸਾਰਿਆਂ ਦੇ ਘਰਾਂ ਦੇ ਲਿਖੀਆਂ ਹੋਈਆਂ ਪਲੇਟਾਂ ਲੱਗੀਆਂ, ਸੰਤ ਸੰਤ ਬ੍ਰਹਮ ਗਿਆਨੀ ਇੱਕ ਸੌ ਅੱਠ, ਅਗਲੇ ਨੇ ਇੱਕ ਹਜ਼ਾਰ ਅੱਠ ਲਿਖੀ ਹੋਈ ਆ। ਸਾਰੇ ਪਿੰਡ ਦੇ ਵਿੱਚ ਪਲੇਟਾਂ ਲੱਗੀਆਂ ਹੋਈਆਂ। ਇੱਕ ਸਾਧੂ ਪੂਰਨ ਬ੍ਰਹਮ ਗਿਆਨੀ ਵੜ ਗਿਆ ਉਹ ਪਿੰਡ ਵਿੱਚ। ਕਹਿੰਦੇ ਯਾਰ ਸਾਥੀ ਚੇਲੇ ਕਹਿੰਦੇ ਬਾਬਾ ਜੀ ਸਾਰਾ ਪਿੰਡ ਹੀ ਬ੍ਰਹਮ ਗਿਆਨੀਆਂ ਦਾ। ਕਹਿੰਦੇ ਹਾਂ। ਉੱਥੋਂ ਦੇ ਰਾਜੇ ਕੋਲੇ ਪਹੁੰਚ ਗਏ। ਰਾਜਾ ਉਸ ਬ੍ਰਹਮ ਗਿਆਨੀ ਨੂੰ ਮਿਲਿਆ, ਇਹ ਪੂਰਨ ਬ੍ਰਹਮ ਗਿਆਨੀ ਸੀ ਕੋਈ ਮਹਾਂਪੁਰਖ। ਤਾਂ ਰਾਜਾ ਕਹਿੰਦਾ ਜੀ ਇੱਕ ਤਕਲੀਫ ਆ ਸਰੀਰ ਤੇ ਖੁਰਕ ਦੀ, ਹਟਦੀ ਨਹੀਂ। ਕਹਿੰਦੇ ਰਾਜਾ ਸਾਹਿਬ ਇਹ ਤਾਂ ਮਾਮੂਲੀ ਇਲਾਜ ਆ, ਕਿਸੇ ਬ੍ਰਹਮ ਗਿਆਨੀ ਦੇ ਖੂਨ ਦੇ ਨਾਲ ਇਸ਼ਨਾਨ ਕਰੋ। ਤੇ ਸੋਡਾ ਤਾਂ ਸਾਰਾ ਸ਼ਹਿਰ ਹੀ ਬ੍ਰਹਮ ਗਿਆਨੀਆਂ ਦਾ, ਕਿ ਤੁਹਾਡੇ ਵਾਸਤੇ ਇੱਕ ਬੰਦਾ ਆਪਣੀ ਜੀਵਨ ਦੀ ਬਲੀ ਨਹੀਂ ਦੇ ਸਕਦਾਗਾ।
ਲੈ ਕਹਿੰਦੇ ਬਹੁਤ ਬ੍ਰਹਮ ਗਿਆਨੀ ਸਾਡੇ ਪਿੰਡ 'ਚ ਤਾਂ ਸਾਰਿਆਂ ਦੇ ਬੋਰਡ ਲੱਗੇ ਆ ਘਰਾਂ 'ਚ। ਕਹਿੰਦੇ ਮੰਗਾਓ ਫਿਰ ਇੱਕ ਬੰਦਾ। ਅਨਾਉਂਸਮੈਂਟ ਕੀਤੀ ਗਈ ਵੀ ਰਾਜੇ ਨੂੰ ਇੱਕ ਬ੍ਰਹਮ ਗਿਆਨੀ ਦੇ ਖੂਨ ਦੀ ਲੋੜ ਹੈ, ਉਹਨੂੰ ਮਾਰ ਕੇ ਉਹਦੇ ਖੂਨ ਨਾਲ ਰਾਜਾ ਸਾਹਿਬ ਨੇ ਇਸ਼ਨਾਨ ਕਰਨਾ ਤਾਂ ਕਿ ਉਹਦੇ ਸਰੀਰ ਦਾ ਰੋਗ ਹਟ ਜੇ। ਕਿਸੇ ਵੈਦ ਨੇ ਦੱਸਿਆ। ਜਿੰਨੇ ਬ੍ਰਹਮ ਗਿਆਨੀਆਂ ਨੇ ਬੋਰਡ ਲਾਏ ਸੀ ਸਾਰੇ ਲਾਹ ਕੇ ਅੰਦਰ ਸਿੱਟ ਤੇ। ਕਹੋ ਸਤਨਾਮ ਫਟਾਫਟ। ਸਾਰਿਆਂ ਨੇ ਬੋਰਡ ਲਾਹ ਦੇ ਬਾਹਰ ਚੋਂ, ਇੱਕ ਹਜ਼ਾਰ ਅੱਠ ਵਾਲੇ, ਇੱਕ ਸੌ ਅੱਠ ਵਾਲੇ। ਵਜ਼ੀਰ ਆਏ ਗੇੜਾ ਮਾਰਨ ਵੀ ਲਾਈ ਇੱਕ ਬ੍ਰਹਮ ਗਿਆਨੀ ਨੂੰ, ਸਾਰਿਆਂ ਦੇ ਬੋਰਡ ਹੀ ਖਤਮ। ਲੈ ਉਹ ਗਏ ਜੀ, ਕਹਿੰਦੇ ਬ੍ਰਹਮ ਗਿਆਨੀ ਸਾਰੇ ਪਿੰਡ ਚੋਂ ਚਲੇ ਗਏ ਕਿਤੇ, ਕਿਉਂ ਇੱਕ ਵੀ ਬੋਰਡ ਨਹੀਂ ਲੱਭਿਆ? ਕਿਸੇ ਵੇਲੇ ਕਹਿੰਦੇ ਸੀ ਦੇਵੀ ਪ੍ਰਗਟ ਕਰੋ ਮਹਾਰਾਜ, ਦੁਨੀਆ ਦਾ ਭਲਾ ਹੋ ਜੂ। ਬਾਦਸ਼ਾਹ ਨੇ ਸਾਰਾ ਅਰੇਂਜਮੈਂਟ ਕਰਤਾ। ਕਹਿੰਦੇ ਵੀ ਦੇਵੀ ਪ੍ਰਗਟ ਨਹੀਂ ਹੋਈ। ਕੇਸ਼ਵ ਦਾਸ ਨੂੰ ਕਹਿੰਦੇ, ਕਹਿੰਦਾ ਜੀ ਉਹ ਬਲੀ ਮੰਗਦੀ ਆ। ਕਾਹਦੇ ਵਾਸਤੇ? ਕਹਿੰਦੇ ਜੀ ਬਲੀ ਤਾਂ ਲੈਂਦੀ ਹੁੰਦੀ ਆ। ਕਹਿੰਦੇ ਯਾਰ ਧਰਮ ਕਾਇਮ ਕਰਨਾ ਕੇਸ਼ਵ ਦਾਸ, ਫਿਰ ਤੇਰੀ ਬਲੀ ਦੇ ਦਿੰਦੇ ਆ। ਉਹ ਸਤਨਾਮ ਭੱਜ ਗਿਆ ਥੱਲੇ ਪਹਾੜੀ ਤੋਂ ਉਤਰ ਕੇ। ਪਾਤਸ਼ਾਹ ਨੇ ਸਿੱਟ ਕੇ ਸਾਰਾ ਕੁਛ ਅੱਗ 'ਚ, ਸ੍ਰੀ ਸਾਹਿਬ ਕੱਢੀ ਮਿਆਨ ਚੋਂ, ਕਹਿੰਦੇ ਓਏ ਆਹ ਹੈ ਦੇਵੀ, ਇਹ ਹੈ ਭਗਵਤੀ, ਇਹ ਧਰਮ ਨੂੰ ਕਾਇਮ ਕਰੂਗੀ, ਕੋਈ ਇਸਤਰੀ ਦੇਵੀ ਥੋੜਾ ਕਾਇਮ ਕਰ ਸਕਦੀ ਆ। ਕਹੋ ਸਤਨਾਮ ਸ੍ਰੀ। ਤੁਸੀਂ ਸਭ ਜਾਣਦੇ ਹੋ, ਤੁਹਾਨੂੰ ਬਹੁਤ ਕਥਾ ਸੁਣਾਈ ਹੈ, ਓਨਲੀ ਯਾਦ ਹੀ ਕਰਾਉਣੀ ਹੈ ਤੁਹਾਡੇ ਤੋ। ਇਸ ਕਰਕੇ ਉਹ ਬ੍ਰਹਮ ਗਿਆਨੀ ਨੇ ਫਿਰ ਸਾਰਿਆਂ ਦੇ ਬੋਰਡ ਲਵਾ ਤੇ ਇੰਨੀ ਗੱਲ ਕਰਕੇ ਮਰਨ ਤੋਂ ਕਿਹੜਾ ਮਰਨ ਵਾਲੇ ਪਾਸੇ ਜਾਵੇ ਬਈ। ਰਾਜੇ ਦਾ ਦੁੱਖ ਉਹ ਬ੍ਰਹਮ ਗਿਆਨੀ ਨੇ ਆਪਣੇ ਹਿਸਾਬ ਨਾਲ ਹੀ ਖਤਮ ਕਰ ਦਿੱਤਾ। ਤੋ ਇਸ ਕਰਕੇ ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ, ਅਵਰ ਨ ਪੇਖੈ ਏਕਸ ਬਿਨ ਕੋਏ। ਉਹਨੂੰ ਦੂਜਾ ਦਿਸਦਾ ਨਹੀਂ, ਸਾਰਿਆਂ ਵਿੱਚ ਇੱਕੋ ਹੀ ਦਿਸਦਾ, ਤੇ ਉਹ ਇੱਕ ਤੁਹਾਡੇ ਸਾਰਿਆਂ ਦੇ ਕੋਲੇ ਹੈਗਾ ਭਾਈ, ਪਰ ਦੇਖਣਾ ਜੇ ਆ ਜੇ ਹੈ ਤੋ ਸਹੀ ਲਖੈ ਜੋ ਕੋਈ, ਤਬ ਉਹੀ ਉਹ ਇਹ ਨਾ ਹੋਈ। ਪਰ ਸਾਨੂੰ ਇਹ ਨਹੀਂ ਪਤਾ ਵੀ ਉਹਦਾ ਰੂਪ ਕੀ ਆ। ਰੂਪ ਹੈ ਨਹੀਂਗਾ, ਪਰ ਫਿਰ ਵੀ ਹੈਗਾ। ਜੇ ਕਿਤੇ ਤੁਸੀਂ ਉਸ ਨੂੰ ਜਾਣ ਲਓ, ਆ ਸਾਰੀ ਬਾਣੀ ਦੇ ਅਰਥ ਆਪੇ ਕਰ ਸਕਦੇ ਹੋ। ਉਹ ਸਤਨਾਮ ਸੀ, ਕਿਉਂਕਿ ਸਾਰੀ ਬਾਣੀ ਗੱਲ ਹੀ ਉਸ ਇੱਕ ਦੀ ਕਰਦੀ ਹੈ, ਤੇ ਉਸ ਇੱਕ ਨੂੰ ਜਿਹਨੇ ਜਾਣਿਆ, ਇਹ ਬਾਣੀ ਉਹਦੀ ਆ। ਕਹੋ ਸਤਨਾਮ ਸੀ।
ਕਈ ਮਹਾਂਪੁਰਸ਼ ਬ੍ਰਹਮ ਗਿਆਨੀ ਮਿਲਦੇ ਆ, ਕਹਿੰਦੇ ਗ੍ਰੰਥੀ ਜਦੋਂ ਬਾਣੀ ਪੜ੍ਹਦੇ ਆ ਸਪੀਕਰ 'ਚ, ਉਹ ਤਾਂ ਪੜ੍ਹਦੇ ਆ ਪਰ ਅਸੀਂ ਪੀਂਦੇ ਆ। ਕਹੋ ਸਤਨਾਮ, ਅਸੀਂ ਪੀਂਦੇ ਆ, ਕਿਉਂਕਿ ਗੱਲ ਸਾਡੀ ਆ, ਇਹ ਇਹ ਬਾਜੀ ਦੀ ਆ। ਕਾਇਆ ਹਰਮੰਦਰ ਹਰਿ ਆਪ ਸਵਾਰੀ। ਅੱਗੇ ਅਸ਼ਟਪਦੀ ਆਰੰਭ ਕਰਦੀ ਆ ਪ੍ਰੀਤਮ। ਬ੍ਰਹਮ ਗਿਆਨੀ ਸਦਾ ਨਿਰਲੇਪ। ਬ੍ਰਹਮ ਗਿਆਨੀ ਨਿਰਲੇਪ ਹੁੰਦਾ। ਇਸ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ, ਪਰ ਮੈਂ ਹਰਗੋਬਿੰਦ ਸਾਹਿਬ ਜੀ ਦੀ ਇੱਕ ਉਦਾਹਰਨ ਦੇ ਕੇ ਤੇ ਫਿਰ ਆਪਾਂ ਆਨੰਦ ਸਾਹਿਬ ਦਾ ਪਾਠ ਵੀ ਕਰਨਾ। ਹਰਗੋਬਿੰਦ ਸਾਹਿਬ ਜੀ ਦੇ ਕੋਲ ਸਿੱਖ ਸੰਗਤਾਂ ਆਈਆਂ। ਦੁਪਹਿਰ ਦਾ ਸਮਾਂ, ਲੰਗਰੀ ਕਹਿੰਦਾ ਮਹਾਰਾਜ ਲੰਗਰ ਵਾਸਤੇ ਸੰਗਤ ਨੂੰ ਕੀ ਛਕਾਈਏ, ਨਵੀਂ ਆਈ ਆ, ਸ਼ਾਮਾਂ ਦਾ ਬਣਿਆ ਨਹੀਂ, ਸਵੇਰ ਦਾ ਮਸਤ ਹੋ ਗਿਆ। ਅੱਛਾ, ਉਹ ਵੀਰੋ ਦਾ ਵਿਆਹ ਰੱਖਿਆ, ਆਪਾਂ ਲੱਡੂ ਘਰੇ ਪਏ, ਟੋਕਰਾ ਆਪਣਾ ਕੋਠਾ ਭਰਿਆ, ਦੋ ਟੋਕਰੇ ਲੱਡੂ ਲਿਆ ਕੇ ਛਕਾਓ, ਇੰਨੇ ਹੱਥ ਨੇ ਲੰਗਰ ਬਣ ਜਾਊਗਾ। ਉਹ ਦੋ ਸਿੰਘ ਚਲੇ ਗਏ, ਦੋ ਗੁਰਸਿੱਖ ਚਲੇ ਗਏ ਟੋਕਰੇ ਚੱਕ ਕੇ। ਜਦ ਘਰੇ ਗਏ, ਅੱਗੇ ਮਾਤਾ ਦਮੋਦਰੀ ਆ, ਉਹਨਾਂ ਦੀ ਪੁੱਤਰੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਤਿੰਨ ਸ਼ਾਦੀਆਂ, ਮਾਤਾ ਨਾਨਕੀ ਦਾ ਇੱਕ ਪੁੱਤਰ ਹੈ, ਮਾਤਾ ਪ੍ਰਵਾਹੀ ਦੇ ਚਾਰ ਪੁੱਤਰ ਹੈ, ਮਾਤਾ ਦਮੋਦਰੀ ਦੀ ਇੱਕ ਧੀ ਹੈ ਬੀਬੀ ਵੀਰੋ। ਕਹੋ ਸਤਨਾਮ ਸਿੰਘ। ਵਿਆਹ ਬੀਬੀ ਦਾ ਰੱਖਿਆ ਬੀਬੀ ਵੀਰੋ ਦਾ। ਸੇ ਕਹਿੰਦੇ ਜੀ ਮਾਤਾ ਜੀ ਲੱਡੂ ਲੈ ਕੇ ਜਾਣੇ ਆ। ਕਿਉਂ ਭਾਈ? ਪਾਤਸ਼ਾਹ ਨੇ ਭੇਜਿਆ, ਮਾਤਾ ਜੀ ਸੰਗਤ ਆਈ ਆ, ਭੁੱਖ ਲੱਗੀ ਆ। ਤੇ ਨਾ ਨਾ ਭਾਈ, ਇਹ ਲੱਡੂ ਪਹਿਲਾਂ ਬਰਾਤੀਆਂ ਨੂੰ ਖਵਾਉਣੇ ਆ, ਇਹ ਜੂਠੇ ਹੋ ਜਾਣਗੇ। ਨਹੀਂ ਨਹੀਂ ਨਹੀਂ। ਸਿੱਖ ਕੀ ਕਹਿ ਸਕਦੇ ਆ, ਮਾਤਾ ਜੀ ਆ ਭਾਈ, ਚੁੱਪ ਕਰਕੇ ਵਾਪਸ ਆ ਗਏ। ਪਾਤਸ਼ਾਹ ਕਹਿੰਦੇ ਲੱਡੂ ਲੈ ਕੇ ਨਹੀਂ ਆਏ। ਕਹਿੰਦੇ ਜੀ ਮਾਤਾ ਜੀ ਕਹਿੰਦੇ ਪਹਿਲਾਂ ਬਰਾਤੀਆਂ ਨੂੰ ਖਵਾਉਣੇ ਆ। ਕਹਿੰਦੇ ਜਾ ਫਿਰ, ਜੇ ਸਿੱਖ ਨਹੀਂ ਖਾ ਸਕਦੇ ਫਿਰ ਬਰਾਤੀ ਵੀ ਨਹੀਂ ਖਾ ਸਕਦੇ। ਕਹੋ ਸਤਨਾਮ। ਇਹ ਹੈ ਬ੍ਰਹਮ ਗਿਆਨੀ ਦੀ ਅਵਸਥਾ। ਐਂ ਤਾਂ ਨਹੀਂ ਸੋਚਿਆ ਕਿ ਮੇਰੀ ਧੀ ਦਾ ਵਿਆਹ। ਧਿਆਨ ਦਿਓ, ਐ ਉਹ ਬਾਣੀ ਸਮਝਣੀ ਪੈਣੀ ਆ ਸਾਖੀਆਂ ਜੋੜ ਜੋੜ ਕੇ। ਬ੍ਰਹਮ ਗਿਆਨੀ ਸਦਾ ਨਿਰਲੇਪ, ਉਹ ਨਿਰਲੇਪ ਹੈ, ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬੜਿਆਈ। ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਪਏ ਐ, ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਪਏ ਐ। ਪਾਤਸ਼ਾਹ ਚਮਕੌਰ ਦੀ ਗੜ੍ਹੀ ਛੱਡ ਕੇ ਤੁਰਨ ਲੱਗੇ ਆ। ਭਾਈ ਦਇਆ ਸਿੰਘ ਨੇ ਕਮਰ ਕਸਾ ਖੋਲਿਆ, ਅਜੀਤ ਸਿੰਘ ਤੇ ਪਾਉਣ ਲੱਗੇ। ਕੀ ਕਰਦਾ ਹੈ? ਕੀ ਕਰ ਸਕਦੇ ਆ ਮਹਾਰਾਜ? ਦੁੱਖ ਤਾਂ ਹੋਇਆ ਨਾ ਸਿੰਘਾਂ ਨੂੰ ਵੀ ਯਾਰ, ਸੌ ਦੋ ਸਾਹਿਬਜ਼ਾਦੇ ਜੇ ਬਚ ਜਾਂਦੇ ਵਧੀਆ ਸੀ, ਸਾਡੇ ਕੋਲੇ ਗੁਰੂ ਦੀ ਅੰਸ਼, ਪਰ ਤੁਸੀਂ ਵੀ ਗੁਰੂ ਦੀ ਅੰਸ਼ ਹੋ।
ਕੀ ਕਰ ਸਕਦੇ ਆ ਮਹਾਰਾਜ, ਸਰੀਰ ਸੰਭਾਲ ਵੀ ਨਹੀਂ ਸਕਦੇ। ਚਲੋ ਆ ਦੋ ਗਜ ਕੱਪੜਾ ਤਾਂ ਪਾ ਦਈਏ, ਚੱਕ ਲੈ ਇਹਨੂੰ, ਜਾਂ ਤਾਂ ਸਾਰਿਆਂ ਦੇ ਪਾ ਦੇ ਜਾਂ ਇਹਨੂੰ ਵੀ ਨਾਲ ਦਾ ਹੀ ਰਹਿਣ ਦੇ। ਕਹੋ ਸਤਨਾਮ ਸ੍ਰੀ। ਇਹ ਹੈ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮਹਿ ਕਮਲ ਅਲੇਪ। ਜਿਵੇਂ ਪਾਣੀ ਦੇ ਵਿੱਚ ਕਮਲ ਦਾ ਫੁੱਲ ਨਿਰਲੇਪ ਰਹਿੰਦਾ, ਥੱਲੇ ਉਹਦੇ ਜਾਲਾ ਹੁੰਦਾ ਹੈ, ਪਰ ਇਹ ਪਾਣੀ ਤੋਂ ਉੱਚਾ ਹੁੰਦਾ ਹੈ। ਮਨਮੁਖ ਡੱਡੂ ਜਾਲੇ ਖਾਂਦੇ ਐ, ਗੁਰਮੁਖ ਭੌਰੇ ਕਮਲ ਦੀ ਖੁਸ਼ਬੂ ਲੈਂਦੇ ਆ। ਕਹੋ ਸਤਨਾਮ ਸ੍ਰੀ। ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮਹਿ ਕਮਲ ਅਲੇਪ। ਬ੍ਰਹਮ ਗਿਆਨੀ ਸਦਾ ਨਿਰਦੋਖ। ਦੋਖ ਹੁੰਦੇ ਆ ਔਗਣ ਵਿਕਾਰ। ਬ੍ਰਹਮ ਗਿਆਨੀ ਵਿੱਚ ਆਪਣੇ ਵਿੱਚ ਕੋਈ ਵਿਕਾਰ ਨਹੀਂ ਰੱਖਦਾ, ਕਿਸੇ ਦੇ ਪ੍ਰਤੀ ਮਾੜਾ ਨਹੀਂ ਸੋਚਦਾ। ਜੈਸੇ ਸੂਰ ਸਰਬ ਕੋ ਸੋਖ, ਉਹਦੀ ਅਵਸਥਾ ਸਾਰਿਆਂ ਵਾਸਤੇ ਬਰਾਬਰ ਹੁੰਦੀ ਆ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਉਹਦੀ ਦ੍ਰਿਸ਼ਟੀ ਸਾਰਿਆਂ ਵਾਸਤੇ ਬਰਾਬਰ ਹੁੰਦੀ ਆ। ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ, ਜਿਵੇਂ ਹਵਾ ਠੰਡੀ ਹੈ ਤਾਂ ਰਾਜੇ ਨੂੰ ਵੀ ਠੰਡੀ ਤੇ ਗਰੀਬ ਨੂੰ ਵੀ ਠੰਡੀ, ਜੇ ਗਰਮ ਹੈ ਤੇ ਰਾਜੇ ਨੂੰ ਵੀ ਗਰਮ ਤੇ ਗਰੀਬ ਨੂੰ ਵੀ ਗਰਮ ਲੱਗੇਗੀ। ਤੁਲ ਕਹਿੰਦੀ ਆ ਬਰਾਬਰ ਹਵਾ। ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ ਪਵਨ ਹਵਾ। ਬ੍ਰਹਮ ਗਿਆਨੀ ਕੈ ਧੀਰਜ ਏਕ, ਬ੍ਰਹਮ ਗਿਆਨੀ ਇੱਕ ਤੇ ਖੜਾ ਹੁੰਦਾ, ਉਹਦੇ ਅੰਦਰ ਧੀਰਜ ਹੁੰਦਾ, ਉਸ ਇੱਕ ਦੇ ਕਰਕੇ ਉਹ ਘਬਰਾਉਂਦਾ ਨਹੀਂ। ਜਿਵੇਂ ਭਾਈ ਭਿਖਾਰੀ ਨੂੰ ਪਤਾ ਲੱਗਿਆ ਕਿ ਮੇਰੇ ਲੜਕੇ ਨੇ ਵਿਆਹ ਤੋਂ ਅਗਲੇ ਦਿਨ ਮਰ ਜਾਣਾ ਹੈ, ਪਰ ਉਸ ਇੱਕ ਤੇ ਖੜਾ ਹੋਇਆ। ਕਹੋ ਸਤਨਾਮ ਸ੍ਰੀ। ਬ੍ਰਹਮ ਗਿਆਨੀ ਕੈ ਧੀਰਜ ਏਕ ਜਿਉ ਵਸਦਾ, ਜਿਵੇਂ ਧਰਤੀ ਨੂੰ ਕੋਊ ਖੋਦੈ ਕੋਈ ਪੱਟ ਲੈ, ਟੋਹੇ ਪੱਟ ਦੇਵੇ, ਰੂੜੀਆਂ ਲਾ ਦੇਵੇ। ਕੋਊ ਚੰਦਨ ਲੇਪ, ਕੋਈ ਚੰਦਨ ਰਗੜ ਕੇ ਪੋਚਾ ਮਾਰ ਲਵੇ, ਧਰਤੀ ਨੂੰ ਕੋਈ ਫਰਕ ਨਹੀਂ ਹੁੰਦਾ। ਬ੍ਰਹਮ ਗਿਆਨੀ ਦਾ ਇਹੋ ਜਿਹਾ ਸੁਭਾਅ ਹੁੰਦਾ। ਲਓ ਪਛਾਣ ਲਿਓ ਆਪੇ, ਇਹ ਲੱਛਣ ਹੈ ਬ੍ਰਹਮ ਗਿਆਨੀਆਂ ਦੇ। ਬ੍ਰਹਮ ਗਿਆਨੀ ਕਾ ਇਹ ਹੈ ਗੁਨਾਓ, ਇਹ ਹੈ ਬ੍ਰਹਮ ਗਿਆਨੀ ਦੇ ਗੁਣ। ਆਓ ਸੁਣੋ, ਨਾਨਕ ਜਿਉ ਪਾਵਕ ਕਾ ਸਹਿ ਸੁਭਾਉ, ਜਿਵੇਂ ਅੱਗ ਦਾ ਜਿਹੜਾ ਸੁਭਾਅ ਹੈ ਉਹ ਸਭ ਦੇ ਵਾਸਤੇ ਬਰਾਬਰ ਹੈ। ਅੱਗੇ ਦੂਸਰਾ ਪਦਾ ਆਰੰਭ ਹੁੰਦਾ ਹੈ। ਗੁਰੂ ਨੇ ਕਿਰਪਾ ਕੀਤੀ ਕਦੇ ਫੇਰ ਸਰਵਣ ਕਰਾਂਗੇ, ਨਹੀਂ ਤਾਂ ਦਾਸ ਇਹ ਲੜੀਵਾਰ ਕਥਾ ਘਰੋਂ ਰਿਕਾਰਡਿੰਗ ਕਰਕੇ ਸਾਰਿਆਂ ਦੇ ਮੋਬਾਈਲਾਂ ਤੇ ਪਹਿਲੇ ਤਰ੍ਹਾਂ ਆ ਰਹੀ ਹੈ, ਆਪ ਜੀ ਸੁਣ ਸਕਦੇ ਹੋ। ਇੱਥੋਂ ਤੱਕ ਆਪਾਂ ਪਹੁੰਚੇ ਹਾਂ ਕਥਾ ਕਰਦੇ ਹੋਏ ਤੁਹਾਡੀ ਕਿਰਪਾ ਨਾਲ। ਇੱਥੇ ਪਾਤਸ਼ਾਹ ਜੀ ਨੇ ਅੱਜ ਤੁਹਾਡੇ ਦਰਸ਼ਨ ਕਰਨ ਦਾ ਸਮਾਂ ਬਖਸ਼ਿਆ। ਲੱਖ ਲੱਖ ਸ਼ੁਕਰ ਹੈ ਗੁਰੂ ਪਾਤਸ਼ਾਹ ਦਾ, ਜਿਹਨੇ ਆਵਾਜ਼ ਮਾਰ ਕੇ ਸੇਵਾ ਦਾ ਹੁਕਮ ਬਖਸ਼ਿਆ। ਸੋ ਬਹੁਤ ਬਹੁਤ ਧੰਨਵਾਦ। ਦੂਸਰਾ ਪਦਾ ਹੈ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਪਵਿੱਤਰ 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 ਪੁਨੀਤ।
ਜੈਸੇ ਮੈਲ ਨਾ ਲਾਗੈ ਜਲਾ, ਜਿਵੇਂ ਪਾਣੀ ਕਦੇ ਮੈਲਾ ਨਹੀਂ ਹੁੰਦਾ। ਹੁਣ ਤੁਸੀਂ ਕਹੋ ਪਾਣੀ ਤਾਂ ਮੈਲਾ ਹੈ, ਨਹੀਂ ਮੈਲਾ ਹੁੰਦਾ ਪਾਣੀ। ਪਾਣੀ 'ਚ ਮੈਲ ਆਉਂਦੀ ਹੈ, ਸੂਰਜ ਚੱਕਦਾ ਹੈ, ਭਾਫ ਬਣ ਕੇ ਉੱਡਦਾ ਹੈ, ਦੁਬਾਰੇ ਮੀਂਹ ਬਣ ਕੇ ਪਵਿੱਤਰ ਹੋ ਕੇ ਫਿਰ ਬਣ ਜਾਂਦਾ। ਪਾਣੀ ਕਦੇ ਮੈਲਾ ਨਹੀਂ ਹੁੰਦਾ, ਇਸੇ ਤਰ੍ਹਾਂ ਬ੍ਰਹਮ ਗਿਆਨੀ ਵੀ ਕਦੇ ਮੈਲਾ ਨਹੀਂ ਹੁੰਦਾ। ਵਿਚਾਰਾਂ ਇੱਥੇ ਰੋਕਦੇ ਆ। ਬਹੁਤ ਬਹੁਤ ਧੰਨਵਾਦ, ਲੱਖ ਲੱਖ ਸ਼ੁਕਰੀਆ ਪਾਤਸ਼ਾਹ ਜੀ ਦਾ, ਆਪ ਜੀ ਦਾ। ਆਓ ਅੱਜ ਦਾ ਸ਼ਬਦ ਵੀ ਹੈ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਪੋ ਸਭ ਰਸਨਾ ਦੀਜੈ ਪ੍ਰਾਨ ਕੋਰ। ਕੋਈ ਮੈਨੂੰ ਉਸ ਇੱਕ ਨਾਲ ਜੋੜ ਦੇਵੇ, ਮੈਂ ਉਹਦੇ ਚਰਨ ਫੜ ਲਵਾਂ, ਮੈਂ ਜੀਭਾ ਦੇ ਨਾਲ ਉਹਦੀ ਸਿਫਤ ਕਰਾਂ, ਮੈਂ ਉਹਨੂੰ ਚੰਗਾ ਕਹਾਂ, ਮੈਂ ਉਸ ਨੂੰ ਜੋ ਹਰ ਕੀ ਹਰ ਬਾਤ ਸੁਣਾਵੇ, ਕਹੋ ਨਾਨਕ ਕਿਆ ਦੀਜੈ, ਉਹਨੂੰ ਕੀ ਦੇਵਾਂ? ਸੀਸ ਵੱਢੈ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਇੱਥੇ ਸੀਸ ਵੱਢ ਕੇ ਇੱਥੋਂ ਨਹੀਂ ਵੱਢਣਾ, ਹੰਕਾਰ ਵੱਢ ਕੇ ਨਿਮਰਤਾ ਸਹਿਤ ਸੇਵਾ ਕਰਨੀ। ਕਹੋ ਸਤਨਾਮ। ਸੋ ਖੈਰ ਵਿਚਾਰਾਂ ਇੱਥੇ ਰੋਕਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ, ਅਗਲੇ ਸ਼ਬਦ ਦੇ ਵਿਚਾਰ ਪਾਤਸ਼ਾਹ ਨੇ ਕਿਰਪਾ ਕੀਤੀ ਫਿਰ ਸਰਵਣ ਕਰਾਂਗੇ। ਸੋ ਆਪ ਜੀ ਲੜੀਵਾਰ ਜੋ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਹੈ ਆਪਾਂ ਨੂੰ, ਮੀਡੀਏ ਦਾ ਯੁੱਗ ਚੈਨਲ ਤੇ ਕਥਾ ਆ ਹੀ ਰਹੀ ਹੈ। ਅਗਲੇ ਪਰੇ ਦੀ ਕਥਾ ਕੱਲ੍ਹ ਨੂੰ ਪਾਵਾਂਗੇ। ਗੁਰੂ ਪਾਤਸ਼ਾਹ ਕਿਰਪਾ ਕਰਨ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।